ਧੰਨ ਧੰਨ ਬਾਬਾ ਵਡਭਾਗ ਸਿੰਘ ਜੀ ਸੋਢੀ ਪਾਤਸ਼ਾਹ ਜੀ ਦੀ ਯਾਦ ਵਿੱਚ ਪਿੰਡ ਬੀਲਾ ਬੱਜੂ ਵਿਖੇ ਸੇਵਾਦਾਰ ਬਾਬਾ ਗੁਰਵਿੰਦਰ ਸਿੰਘ ਮੰਨੂ ਪੱਟੀ ਵਾਲਾ ਬੱਜੂ ਦੀ ਅਗਵਾਈ ਹੇਠ ਬਾਬਾ ਵਡਭਾਗ ਸਿੰਘ ਜੀ ਸੋਢੀ ਪਾਤਸ਼ਾਹ ਜੀ ਦਾ ਮੇਲਾ ਬੜੀ ਧੂਮ-ਧਾਮ ਦੇ ਨਾਲ ਮਨਾਇਆ ਗਿਆ ਅਤੇ ਸ਼ਾਮ ਵੇਲੇ ਪਹਿਲਾਂ ਪਿੰਡ ਵਿੱਚ ਜਾਗੋ ਕੱਢੀ ਗਈ ਅਤੇ ਜਿਸ ਵਿੱਚ ਕਾਫੀ ਆਈਆਂ ਸੰਗਤਾਂ ਹਾਜ਼ਰੀ ਲਗਾ ਗਈਆਂ। ਇਸ ਮੌਕੇ ਤੇ ਬਾਬਾ ਗੁਰਵਿੰਦਰ ਸਿੰਘ ਮੰਨੂ ਪੱਟੀ ਨੇ ਕਿਹਾ ਹੈ ਕਿ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਧੰਨ ਧੰਨ ਬਾਬਾ ਵਡਭਾਗ ਸਿੰਘ ਸੋਢੀ ਪਾਤਸ਼ਾਹ ਜੀ ਦਾ ਮੇਲਾ ਪਿੰਡ ਬੀਲਾ ਬੱਜੂ ਵਿਖੇ ਸੰਗਤਾਂ ਸਹਿਯੋਗ ਨਾਲ ਮਨਾਇਆ ਗਿਆ ਤੇ ਬਾਬਾ ਮੰਨੂ ਨੇ ਦੱਸਿਆ ਕਿ ਪਹਿਲੀ ਹੋਲੀ ਤੇ ਮੇਲੇ ਪਿੰਡ ਬੀਲਾ ਬੱਜੂ ਵਿਖੇ ਅਖੰਡ ਪਾਠ ਦਾ ਭੋਗ ਪੈਣਾ ਤੇ ਸਤਾਰਾਂ ਮਾਰਚ ਨੂੰ ਮੇਲਾ ਧੂਮ-ਧਾਮ ਨਾਲ ਕਰਦਿਆ ਜਾ ਰਿਹਾ ਹੈ। ਸਮੂਹ ਇਲਾਕਾ ਨਿਵਾਸੀਆਂ ਤੇ ਸੰਗਤਾਂ ਨੂੰ ਮੇਲੇ ਵਿੱਚ ਆਉਣ ਦੀ ਅਪੀਲ ਕੀਤੀ ਗਈ ਹੈ। ਇਸ ਮੌਕੇ ਬਾਬਾ ਕਮਲਪ੍ਰੀਤ ਬਿੱਲਾ ਬੱਜੂ, ਬੀਬੀ ਜਸਪ੍ਰੀਤ ਕੌਰ ਬਿੱਲਾ ਬੱਜੂ, ਸੇਵਾਦਾਰ ਸੰਦੀਪ ਸਿੰਘ ਸੋਨੀ ਬੁਤਾਲਾ, ਮਨਦੀਪ ਕੌਰ ਸੇਵਾਦਾਰ, ਗੁਰਮੇਲ ਸਿੰਘ ਬੁਤਾਲਾ, ਸਿਮਰਨਜੀਤ ਕੌਰ ਬਿੱਲਾ ਬੱਜੂ, ਸੁਖਵਿੰਦਰ ਸਿੰਘ, ਮਲਕੀਤ ਸਿੰਘ ਚਿੰਦਾ, ਸੋਨੂ ਡੀ ਦੇ ਕਲਵੇਰ, ਮਿਸਰ ਚਿੰਦਾ ਹੋਰ ਆਦਿ ਹਾਜ਼ਰ ਸਨ।
ਬਾਬਾ ਵਡਭਾਗ ਸਿੰਘ ਸੋਢੀ ਪਾਤਸ਼ਾਹ ਜੀ ਮੈੜੀ ਵਾਲੀ ਸੱਚੀ ਸਰਕਾਰ ਵੀ ਜਿਨ੍ਹਾਂ ਦੀ ਯਾਦ ਨੂੰ ਅਸੀਂ ਤਾਜ਼ਾ ਕਰ ਰਹੇ ਹਾਂ। ਮਾਣਯੋਗ ਸਤਿਕਾਰਯੋਗ ਸਾਡੇ ਇਸ ਗੱਦੀ ਦੇ ਮਾਲਕ ਸੰਤ ਮਹਾਂਪੁਰਸ਼ ਬਾਬਾ ਚਰਨ ਸਿੰਘ ਜੀ ਵੀ ਜਿਨ੍ਹਾਂ ਦੀ ਗੱਦੀ ਦੀ ਸੇਵਾ ਜਿਹੜੀ ਹੈ ਸਾਡੇ ਸਾਨੂੰ ਮਿਲੀ ਹੈ ਤੇ ਉਹ ਸੇਵਾ ਜਿਹੜੀ ਅਸੀਂ ਭੁਗਤਾ ਰਹੇ ਹਾਂ। ਹਰ ਸਾਲ ਦੀ ਤਰ੍ਹਾਂ ਇਹ ਜਿਹੜਾ ਮੇਲਾ ਬਹੁਤ ਹੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਤੇ ਸੰਗਤਾਂ ਬਾਹਰਲੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਤੱਕ ਰਹੀਆਂ। ਬਹੁਤ ਹੀ ਧੂਮ-ਧਾਮ ਦੇ ਨਾਲ ਧੰਨ ਧੰਨ ਬਾਬਾ ਵਡਭਾਗ ਸਿੰਘ ਸੋਢੀ ਪਾਤਸ਼ਾਹ ਦੇ ਜਿਹੜਾ ਮੇਲਾ ਮਨਾਇਆ ਜਾ ਰਿਹਾ। ਇਸ ਮੇਲੇ ਦੇ ਵਿੱਚ ਚਾਹ ਪਕੌੜਾ ਤੇ ਜਲੇਬਾਂ ਦਾ ਲੰਗਰ, ਹੋਰ ਵੀ ਬਹੁਤ ਅਟੁੱਟ ਲੰਗਰ ਠੰਡਿਆਂ ਦੇ ਚੱਲ ਰਹੇ ਆ ਤੇ ਸੰਗਤਾਂ ਅੱਗੇ ਬੇਨਤੀ ਹੈ, ਇਲਾਕੇ ਦੀ ਸੰਗਤਾਂ ਅੱਗੇ ਬੇਨਤੀ ਹੈ ਵੀ ਆਣ ਕੇ ਮੇਲੇ ਦੀ ਰੌਣਕ ਨੂੰ ਵਧਾਓ ਤੇ ਬਹੁਤ ਬਹੁਤ ਧੰਨਵਾਦੀ ਆ ਉਹਨਾਂ ਸੰਗਤਾਂ ਦੇ ਵੀ ਜੋ ਮੇਲੇ ਦੇ ਵਿੱਚ ਆਣ ਕੇ ਤੇ ਬਾਬਾ ਜੀ ਦੇ ਮੇਲੇ ਦੀ ਰੌਣਕ ਨੂੰ ਵਧਾਇਆ, ਉਹਨਾਂ ਦੇ ਅਸੀਂ ਅਤੀ ਧੰਨਵਾਦੀ ਆ, ਤਹਿ ਦਿਲੋਂ ਸ਼ੁਕਰਗੁਜ਼ਾਰ ਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਵੀਲਾ ਬੱਜੂ, ਜਿਸ ਪਿੰਡ ਧੂਮ-ਧਾਮ ਨਾਲ ਮੇਲਾ ਮਨਾਇਆ ਜਾ ਰਿਹਾ ਹੈ, ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ ਹੋਵੇ ਪਹਿਲੀ ਹੋਲੀ ਦੀ। ਹੁੰਮ ਹਮਾ ਕੇ ਮੇਲੇ ਦੇ ਵਿੱਚ ਪਹੁੰਚਣਾ ਜੀ ਤੇ ਬਾਬਾ ਜੀ ਦੇ ਬਹੁਤ ਵੱਡੇ ਪੱਧਰ ਤੇ ਮੇਲਾ ਚੱਲ ਰਿਹਾ ਹੈ। ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਹੋਵੇ। ਗੱਦੀ ਨਸ਼ੀਨ ਬਾਬਾ ਜੀ ਬਾਬਾ ਮੰਨੂ ਭੱਟੀ ਜੀ, ਬਾਬਾ ਕਮਲਪ੍ਰੀਤ ਕੌਰ ਜੀ, ਆਪ ਜਸਪ੍ਰੀਤ ਕੌਰ ਜੀ, ਬਹੁਤ ਬਹੁਤ ਧੰਨਵਾਦੀ ਜੀ।
ਵਾਹਿਗੁਰੂ।